ਵਿਰੋਧੀ ਦਾ ਇਹ ਕਹਿਣਾ ਕਿ ਕੰਗ ਸਾਹਿਬ ਤਾਂ ਬਾਹਰੋਂ ਆਏ ਨੇ, ਇਹਨਾਂ ਨੂੰ ਕੀ ਪਤਾ ਪੰਜਾਬ ਦੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ।
ਚੰਦੂਮਾਜਰਾ ਸਾਹਿਬ ਪਟਿਆਲੇ ਤੋਂ ਨੇ, ਸਿੰਗਲਾ ਸਾਹਿਬ ਸੰਗਰੂਰ ਤੋਂ ਨੇ ਤੇ ਲੋਕ ਸਭਾ ਦੇ ਵਿੱਚ ਹੀ ਮੋਹਾਲੀ ਪੈਂਦਾ, ਕੰਗ ਸਾਹਿਬ ਮੋਹਾਲੀ ਦੇ ਨੇ। ਬੇਦਾਗ ਸ਼ਖਸੀਅਤ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਬੋਲਣ ਵਾਲਾ ਮੁੰਡਾ ਹੈ, ਆਵਾਜ਼ ਚੱਕ ਕੇ ਰੱਖਣ ਵਾਲਾ ਮੁੰਡਾ ਹੈ। ਅੱਜ ਇਸੇ ਕਰਕੇ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੱਲ ਹੋ ਰਹੀ ਹੈ। ਹਲਕੇ ਦੀ ਇੱਕੋ ਹੀ ਮੰਗ, ਸਾਨੂੰ ਚਾਹੀਦਾ ਕੰਗ।
ਪਰ ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਨੂੰ ਕੈਂਡੀਡੇਟ ਨਹੀਂ ਲੱਭ ਰਿਹਾ, ਕਾਂਗਰਸ ਦਾ ਛੱਡਿਆ ਜਾਂ ਅਕਾਲੀ ਦਲ ਤੋਂ ਛੱਡਿਆ, ਲੱਗਦਾ ਸੀ ਇਹਨਾਂ ਕੋਲ ਆਪਣਾ ਕੈਂਡੀਡੇਟ ਹੈ ਨਹੀਂ, ਦੂਜੇ ਦਾ ਕੈਂਡੀਡੇਟ।
ਵਿਰੋਧੀ ਕਹਿ ਰਹੇ ਨੇ, ਲੋਕੀ ਤਾਂ ਨਹੀਂ ਕਹਿ ਰਹੇ। ਲੋਕੀ ਤਾਂ ਇਹ ਕਹਿ ਰਹੇ ਆ ਕਿ ਅਕਾਲੀ ਦਲ ਨੂੰ ਕੈਂਡੀਡੇਟ ਜਿਹੜੇ ਦਿੱਤੇ ਸੀ ਉਹ ਛੱਡ ਕੇ ਜਾ ਰਹੇ ਆ। ਬਾਦਲ ਸਾਹਿਬ ਆਪ ਮੈਦਾਨ ਚੋਂ ਭੱਜ ਗਏ, ਅੱਜ ਉਹਨਾਂ ਦੇ ਕੈਂਡੀਡੇਟ ਵੀ ਭੱਜ ਗਏ ਚੰਡੀਗੜ੍ਹ ਤੋਂ। ਜਦੋਂ ਪੰਜਾਬ ਦਾ ਪ੍ਰਧਾਨ ਹੀ ਕਹੇ ਮੈਂ ਇਲੈਕਸ਼ਨ ਨਹੀਂ ਲੜਨਾ, ਤਾਂ ਥੱਲੇ ਵਾਲੇ ਕਹਿੰਦੇ ਸਾਡਾ ਫਾਹਾ ਦਿੱਤਾ ਹੈ। ਚੰਦੂਮਾਜਰਾ ਸਾਹਿਬ ਨੂੰ ਮੌਕਾ ਦਿੱਤਾ, ਦੋ ਵਾਰ ਗਡਕਰੀ ਸਾਹਿਬ ਨੂੰ ਲਿਆਏ, ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਸੜਕ ਜਾਂਦੀ ਹੈ। ਐਡਾ ਵੱਡਾ ਝੂਠ ਜੋ ਗੁਰੂ ਘਰ ਖੜ੍ਹ ਕੇ ਬੋਲ ਸਕਦੇ ਨੇ, ਉਹਨਾਂ ਤੋਂ ਲੋਕੀ ਹੁਣ ਕੀ ਉਮੀਦਾਂ ਕਰ ਸਕਦੇ ਆ?
ਵਿਰੋਧੀ ਤਾਂ ਇਹ ਵੀ ਕਹਿ ਰਹੇ ਤੇ ਕਾਂਗਰਸ ਤੇ ਆਪ ਦੇ ਵੀ ਸਮਝੌਤਾ, ਜਿੱਥੇ ਕਿਤੇ ਆਪ ਦਾ ਕੈਂਡੀਡੇਟ ਤਕੜਾ ਉੱਥੇ ਕਾਂਗਰਸ ਦਾ ਹਲਕਾ ਹੈ, ਜਿੱਥੇ ਕਾਂਗਰਸ ਦਾ ਤਕੜਾ ਉੱਥੇ ਆਪ ਦਾ ਹਲਕਾ ਹੈ।
13 ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਜਿਹੜਾ ਹਲਕਾ ਨਹੀਂ ਹੈ। ਜਿਹੜੇ ਸ਼ੈਰੀ ਕਲਸੀ ਨੌਜਵਾਨ ਮੁੰਡਾ ਹੈ ਖੁੱਡੀਆਂ ਸਾਹਿਬ ਦਾ ਆਪਣਾ ਇਤਿਹਾਸ ਹੈ।
ਜੀ,
ਉਸ ਤੋਂ ਬਾਅਦ ਪੱਪੀ ਪ੍ਰੈਸ਼ਰ ਜੀ, ਔਰ ਉਹਦੇ ਬਾਅਦ ਡਾਕਟਰ ਬਲਬੀਰ ਕੁਲਦੀਪ ਧਾਲੀਵਾਲ, ਕਿਆ ਬਾਤ ਹੈ, 911 ਜਿਨ੍ਹਾਂ ਦੀ ਕਿ ਆਪਣੀ ਸ਼ਖਸੀਅਤ ਹੈ, ਕਿਉਂਕਿ ਉਹਨਾਂ ਨੇ NRI ਮੰਤਰੀ ਨੇ ਜ਼ਮੀਨਾਂ ਦੇ ਉੱਤੇ ਕਿੰਨਿਆਂ ਦੇ ਕਬਜ਼ੇ ਛਡਾਏ ਆ।
ਪਰਸੋਂ ਜਿਹੜਾ ਪੁੰਛ ਦੇ ਵਿੱਚ ਕੋਈ ਆਪਣੇ ਸੈਨਿਕ ਜਿਹੜੇ ਸ਼ਹੀਦ ਹੋਏ, ਕੁਝ ਉਹਨਾਂ ਤੇ ਹਮਲਾ ਵੀ ਹੋਇਆ, ਉਹਨੂੰ ਲੈ ਕੇ ਚੰਨੀ ਸਾਹਿਬ ਦਾ ਬਿਆਨ ਇਹ ਆਇਆ ਕਿ ਭਾਜਪਾ ਜਿਹੜੀ ਆਪ ਕਰਵਾ ਰਹੀ ਹੈ, ਭਾਜਪਾ ਸਟੰਟ ਖੇਡ ਰਹੀ ਹੈ।
फिर हमारे जवानों पे अटैक हुआ, फिर जवान शहीद हुआ। इसको स्टंट बनाकर क्यों बीजेपी यूज करती है?
ਇਸ ਤਰ੍ਹਾਂ ਦੇ ਜਿਹੜੇ ਅਟੈਕ ਨੇ, ਉਹ ਜਿਹੜੇ ਆ ਮੁੱਦਾ ਜਿਹੜਾ ਆ ਉਹਨੂੰ ਪੋਲੀਟੀਕਲ ਨਾ ਕੀਤਾ ਜਾਵੇ। ਚੰਨੀ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੁੰਦੀ ਉਹਨਾਂ ਲਈ ਵੱਡੀ ਗੱਲ। ਚੰਨੀ ਸਾਹਿਬ ਕਹਿ ਰਹੇ ਕਿ 400 ਪਾਰ ਇੱਕ ਦਿਨ ਹੀ ਹੈ। ਲੋਕੀ ਜਿਹੜਾ ਆ ਬਦਲਾਵ ਨੂੰ ਮੌਕਾ ਦੇਣਗੇ, ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਆ ਦੇਸ਼ ਵਿੱਚ ਬਣੂਗੀ।
ਪੰਜਾਬ ਦੀ 13 ਚੋਂ ਕੀ?
13-0, ਪੰਜਾਬ ਬਣੇਗਾ ਹੀਰੋ, 13-0।
ਨਾਲ ਨੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੀ। ਰੋੜੀ ਜੀ, ਸਭ ਤੋਂ ਪਹਿਲਾਂ ਜਿਹੜੀ ਹੈ ਤੁਹਾਨੂੰ ਸਾਡੇ ਚੈਨਲ ਨੇ ਕੀ ਜੀ ਆਇਆਂ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਜੇ ਇਲੈਕਸ਼ਨਾਂ ਦੀ ਗੱਲ ਕਰੀਏ, ਅੱਜ ਬੜਾ ਗਰਮਾਇਆ ਮੁੱਦਾ, ਇੱਕ ਪਾਸੇ ਮੌਸਮ ਦੀ ਗਰਮੀ ਹੈ, ਇੱਕ ਪਾਸੇ ਇਲੈਕਸ਼ਨ ਦੀ ਗਰਮੀ ਹੈ, ਕਿਵੇਂ ਦੇਖ ਰਹੇ ਹੋ, ਕੀ ਹਾਲਾਤ ਬਣੇ ਹੋਏ ਨੇ ਇਸ ਵੇਲੇ ਦੀ ਗੱਲ ਕਰੀਏ ਪੰਜਾਬ ਦੀ?
ਜੇ ਆਪਾਂ ਦੇਸ਼ ਦੇ ਹਾਲਾਤ ਦੇਖੀਏ, ਪੰਜਾਬ ਦੇ ਹਾਲਾਤ ਦੇਖੀਏ, ਪੰਜਾਬ ਇਸ ਵਾਰ 13-0 ਕਰਨ ਜਾ ਰਿਹਾ। ਉਹਦੇ ਵਿੱਚ ਕਿਉਂਕਿ ਜਦੋਂ ਵੀ ਕਿਤੇ ਵੀ ਸੰਘਰਸ਼ ਕਰਨ ਦੀ ਲੋੜ ਪਈ ਹੈ, ਕਿਸੇ ਜ਼ੁਲਮ ਦੇ ਖਿਲਾਫ ਗੱਲ ਕਰਨ ਦੀ ਲੋੜ ਪਈ ਹੈ, ਤਾਂ ਪੰਜਾਬ ਤੇ ਪੰਜਾਬੀਆਂ ਨੇ ਹਮੇਸ਼ਾ ਹੀ ਹਿੱਕ ਡਾਹ ਕੇ ਜਿਹੜਾ ਉਹਦਾ ਮੁਕਾਬਲਾ ਕੀਤਾ।
ਅੱਜ ਜਿਹੜਾ ਤਾਨਾਸ਼ਾਹੀ ਦਾ ਰਵੱਈਆ ਪਿਛਲੇ 10 ਸਾਲ ਤੋਂ ਮੋਦੀ ਸਾਹਿਬ ਨੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਆਪਣੇ ਨੌਜਵਾਨਾਂ ਦੇ ਨਾਲ ਔਰ ਜਿਹੜੇ ਉਹਨਾਂ ਦੀ ਆਵਾਜ਼ ਚੁੱਕਦੇ ਆ ਪੋਲੀਟੀਕਲ, ਉਹਨਾਂ ਦੇ ਨਾਲ ਜੋ ਵਤੀਰਾ ਕੀਤਾ ਹੋਇਆ, ਲੋਕ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ 2 ਸਾਲਾਂ ਦੇ ਕੰਮਕਾਰ ਦੇ ਉੱਤੇ ਜਿਹੜੀ ਮੋਹਰ ਲਾਉਣਗੇ।
ਜੇ 2 ਸਾਲਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਮਹਿਲਾਵਾਂ ਅੱਜ ਵੀ 1000 ਰੁਪਏ ਨੂੰ ਤਰਸ ਰਹੀਆਂ, ਉਹ ਕਦੋਂ ਕੁ ਜਿਹੜਾ ਪੱਤੇ ਖੁੱਲਣਗੇ ਉਹਦੇ?
ਤਰਸ ਨਹੀਂ ਰਹੀਆਂ, ਉਡੀਕ ਕਰ ਰਹੀਆਂ ਔਰ ਬਿਲਕੁਲ ਸੱਚਾਈ ਆ ਕਿ ਉਹਨਾਂ ਨੂੰ ਉਮੀਦ ਵੀ ਆਮ ਆਦਮੀ ਪਾਰਟੀ ਤੋਂ ਹੀ ਆ। ਔਰ ਥੋੜ੍ਹੇ ਦਿਨ ਪਹਿਲਾਂ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਸੁਣਿਆ ਵੀ ਹੋਣਾ, ਕਿਉਂਕਿ ਅੱਜ ਤੱਕ ਬਾਕੀ ਪਾਰਟੀਆਂ ਨੇ ਜੋ ਕਿਹਾ ਕਦੇ ਪੂਰਾ ਨਹੀਂ ਕੀਤਾ। ਆਮ ਆਦਮੀ ਪਾਰਟੀ ਉਹ ਪਹਿਲੀ ਪਾਰਟੀ ਹੈ ਜਿਹਨੇ 2 ਸਾਲਾਂ ਦੇ ਵਿੱਚ ਉਹ ਕਰਕੇ ਦਿਖਾਇਆ ਜੋ ਕਿਹਾ ਸੀਗਾ। ਬਿਜਲੀ ਦਾ ਬਿੱਲ ਅੱਜ 600 ਯੂਨਿਟ ਤੱਕ ਹਰ ਪਰਿਵਾਰ, ਜਿਹਨੇ ਵੋਟ ਪਾਈ ਭਾਵੇਂ ਨਹੀਂ ਪਾਈ, ਹਰ ਇੱਕ ਪਰਿਵਾਰ ਦਾ ਜਿਹੜਾ ਆ ਉਹ ਬਿਜਲੀ ਦਾ ਬਿੱਲ ਮਾਫ ਹੈ। ਔਰ ਬਿਜਲੀ ਦਾ ਬਿੱਲ ਮਾਫ ਕਰਕੇ ਕਈ ਵਾਰ ਸਾਡੇ ਪਿੰਡਾਂ ਜਾਂਦੇ ਆ, ਵਿਰੋਧੀ ਸਾਨੂੰ ਕਹਿੰਦੇ ਆ ਨਹੀਂ ਜੀ ਮਾਫ ਨਹੀਂ ਹੋਣਾ ਚਾਹੀਦਾ। ਅਸੀਂ ਕਹਿੰਦੇ ਵੀ ਜਿਹੜਾ ਦੇਣਾ ਚਾਹੁੰਦਾ ਉਹ ਦੇ ਸਕਦਾ। ਫਿਰ ਕਹਿੰਦੇ ਨਹੀਂ ਸਾਡਾ ਮਸੀਂ ਮਾਫ ਹੋਇਆ। ਕਹਿਣ ਦਾ ਭਾਵ 10,000 ਕਮਾਉਣ ਵਾਲੇ ਬੰਦੇ ਦਾ 8,000 ਬਿਜਲੀ ਦਾ ਬਿੱਲ ਆਉਂਦਾ ਸੀ ਤੇ ਲੋਕਾਂ ਦੇ ਹਾਲਾਤ ਕੀ ਸੀਗੇ? ਲੋਕਾਂ ਨੂੰ ਆਪਣੇ ਲੋਨ ਲੈ ਕੇ ਗਹਿਣੇ ਰੱਖ ਕੇ ਜਿਹੜਾ ਆ ਉਹ ਬਿਜਲੀ ਦੇ ਬਿੱਲ ਲਾਉਣੇ ਪੈ ਰਹੇ ਸੀ। ਅੱਜ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਹੈ ਸਹੂਲਤ ਦਿੱਤੀ ਹੈ ਔਰ ਇਹਦੇ ਨਾਲ ਨਾਲ ਇਹ ਨਹੀਂ ਕਿ ਕੋਈ ਜਿਹੜਾ ਆ ਇਹਦੇ ਵਿੱਚ ਕੋਈ ਨੁਕਸਾਨ ਹੋਇਆ, ਇਹਦੇ ਨਾਲ ਬਿਜਲੀ ਦੇ ਥਰਮਲ ਪਲਾਂਟ ਖਰੀਦੇ ਗਏ ਆ। ਪਿਛਲੀਆਂ ਸਰਕਾਰਾਂ ਨੇ ਪ੍ਰਾਈਵੇਟ ਥਰਮਲ ਪਲਾਂਟਾਂ ਨਾਲ ਸਮਝੌਤੇ ਕੀਤੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਦੂਰਅੰਦੇਸ਼ੀ, ਕਿਉਂਕਿ ਉਹ ਕਹਿੰਦੇ ਅਸੀਂ ਅਗਲੀ ਇਲੈਕਸ਼ਨ ਦੀ ਨਹੀਂ ਅਗਲੀ ਜਨਰੇਸ਼ਨ ਦੀ ਸੋਚਦੇ ਹਾਂ। ਉਹਨਾਂ ਨੇ ਥਰਮਲ ਪਲਾਂਟ ਖਰੀਦ ਕੇ ਪੰਜਾਬ ਨੂੰ ਇੱਕ ਵੱਡੀ ਸੌਗਾਤ ਦਿੱਤੀ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਿਜਲੀ ਦੀ ਕੋਈ ਕਿੱਲਤ ਨਹੀਂ ਆਊਗੀ।
22 ਦੀ ਗੱਲ ਕਰੀਏ, 22 ਦੇ ਇਲੈਕਸ਼ਨ ਦੇ ਵਿੱਚ ਇੱਕ ਕਿਸਾਨੀ ਮੁੱਦਾ ਵੀ ਰਿਹਾ, ਹੁਣ ਵੀ ਕਿਸਾਨੀ ਮੁੱਦਾ ਬਹੁਤ ਗਰਮਾਇਆ। ਇਹ ਗੱਲ ਕਹੀ ਸੀ ਕਿ ਸਾਡੀ ਸਰਕਾਰ ਬਣਨ ਦੇ 5 ਮਿੰਟ ਵਿੱਚ ਗਰੰਟੀ, ਪਰ ਹਾਲੇ ਤੱਕ ਕਿਸਾਨ ਤਾਂ ਗਰੰਟੀ ਨੂੰ ਤਰਸ ਰਹੇ ਨੇ, ਐਮਐਸਪੀ ਦੀ ਗਰੰਟੀ ਮਿਲ ਨਹੀਂ ਰਹੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਜਿਹੜਾ ਐਮਐਸਪੀ ਦਾ ਮੁੱਦਾ ਆ, ਕਿਉਂਕਿ ਇਕੱਲੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚ ਐਮਐਸਪੀ ਦੀ ਅੱਜ ਗੱਲ ਚੱਲ ਰਹੀ ਹੈ ਔਰ ਕਿਸਾਨ ਦੇ ਨਾਲ ਜਿਹੜਾ ਆ ਉਹ ਵਾਅਦਾ ਪੂਰਾ ਵੀ ਹੋਣਾ ਚਾਹੀਦਾ। ਸਾਡੇ ਕਹਿਣ ਦਾ ਭਾਵ ਕੀ ਹੈ, ਪੰਜਾਬ ਦੇ ਵਿੱਚ 2 ਸਾਲਾਂ ਤੋਂ ਕਿਸਾਨਾਂ ਦੇ ਨਾਲ ਕਣਕ ਦੀ ਤੇ ਝੋਨੇ ਦੀ ਖਰੀਦ ਹੋਈ ਹੈ। ਕਿਸੇ ਇੱਕ ਮੰਡੀ ਦੇ ਵਿੱਚ ਕੋਈ ਬਾਰਦਾਨੇ ਦੀ, ਕੋਈ ਪੇਮੈਂਟ ਦੀ ਕੋਈ ਦਿੱਕਤ ਨਹੀਂ ਆਈ। ਮੈਂ ਦੁਆਬੇ ਏਰੀਏ ਨੂੰ ਬਿਲੋਂਗ ਕਰਦਾ, ਸਾਡੇ ਸ਼ੂਗਰ ਮਿਲ ਨਵਾਂ ਸ਼ਹਿਰ ਹੈ। ਅੱਜ ਤੱਕ ਰੋਜ਼ ਧਰਨੇ ਲੱਗਦੇ ਸੀ ਉੱਥੇ ਕਿ ਸਾਡੇ ਕਿਸਾਨ ਜਿਹੜੇ ਆ ਗੰਨੇ ਦਾ ਬਕਾਇਆ ਸਾਨੂੰ ਦਿਓ। ਹੁਣ ਤਾਂ ਨਾਲ ਦੀ ਨਾਲ ਗੰਨੇ ਦੀ ਪੇਮੈਂਟ ਨਾਲ ਨਾਲ ਹੋ ਰਹੀ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਧ ਗੰਨੇ ਦੀ ਕੀਮਤ ਪੰਜਾਬ ਵਿੱਚ ਹੈ ਔਰ ਇਹਦੇ ਨਾਲ ਗੰਨੇ ਦੀ ਪੇਮੈਂਟ ਨਾਲ ਦੀ ਨਾਲ ਹੋ ਰਹੀ ਹੈ। ਕਹਿਣ ਦਾ ਭਾਵ ਕਿਸਾਨ ਨੂੰ ਅੱਜ ਮੰਡੀਆਂ 'ਚ ਰੋਲਿਆ ਨਹੀਂ ਜਾ ਰਿਹਾ। ਕਿਸਾਨ ਅੱਜ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਤੁਸੀਂ ਦੇਖੋ ਕਿ ਸਾਡਾ ਏਰੀਆ ਜਿਹੜਾ ਆ ਇਹਦੇ ਨਾਲ ਕੰਢੀ ਕਨਾਲ ਨਹਿਰ ਸਾਡੀ ਸੀਗੀ। ਪੰਜਾਬ ਦੇ ਪਾਣੀਆਂ ਨੂੰ ਜੇਕਰ ਅਸਲੀ ਪੰਜਾਬੀ ਪਾਣੀਆਂ ਦਾ ਰਾਖਾ ਹੈ ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਹੈ। ਕੰਢੀ ਨਾਲ ਕਨਾਲ ਨਹਿਰ ਚੱਲ ਕੇ ਤਿਆਰ ਹੈ। ਅੱਜ ਜਦੋਂ ਅਸੀਂ ਪਿੰਡਾਂ ਵਿੱਚ ਜਾਣਾ ਤੇ ਲੋਕਾਂ ਨੇ ਦੂਜੇ ਪਾਸੇ ਮੂੰਹ ਕਰ ਲੈਣਾ, ਜੇ ਅਸੀਂ ਨਹਿਰ ਦੀ ਗੱਲ ਕਰਨੀ, ਲੋਕ ਕਹਿੰਦੇ ਉੱਦੇ ਹਵਾ 'ਚ ਗੱਲ ਕਰਦੇ, ਇਹ ਕਿਹੜੀ ਚੱਲਣੀ ਆ। ਅੱਜ ਜਿਹੜੇ ਪਿੰਡ ਵੀ ਜਾਂਦੇ ਆ ਉਹ ਕਹਿੰਦੇ ਮੇਰੇ ਸੂਆ ਰਖਾ ਦਿਓ, ਮੇਰੇ ਜਿਹੜਾ ਤੁਸੀਂ ਜਿਹੜਾ ਮੋਘਾ ਰਖਾ ਦਿਓ, ਮੇਰੇ ਜਿਹੜਾ ਖਾਲ ਪਵਾ ਦਿਓ, ਮੇਰੇ ਪੈਪ ਪਵਾ ਦਿਓ। ਕਹਿਣ ਦਾ ਭਾਵ ਲੋਕਾਂ ਦੇ ਵਿੱਚ ਆਸ ਜਾਗੀ ਹੈ ਔਰ ਪਾਣੀ ਦੇ ਪਾਣੀ ਦਾ ਘਿਓ ਵਾਂਗੂ ਲੱਗਦਾ ਖੇਤਾਂ ਨੂੰ। ਕਹਿਣ ਦਾ ਭਾਵ ਅੱਜ ਜੇਕਰ ਤੁਸੀਂ 1000 ਰੁਪਏ ਬੀਬੀਆਂ ਦੀ ਗੱਲ ਕੀਤੀ ਹੈ, 6 ਲੱਖ ਦੇ ਕਰੀਬ ਟਿਊਬਵੈੱਲ ਬੰਦ ਹੋਣੇ ਨੇ, ਜਿਹਦੇ ਨਾਲ ਉਹ ਗਰੰਟੀ ਵੀ ਜਿਹੜੀ ਪੈਸੇ ਦੇ ਨਾਲ ਪੂਰੀ ਕੀਤੀ ਜਾਣੀ ਹੈ।
ਤੇ ਕਰਪਸ਼ਨ ਦੀ ਗੱਲ ਕਰੀਏ, ਕਰਪਸ਼ਨ ਬੜਾ ਪਹਿਲੇ ਸਰਕਾਰਾਂ ਦੀ ਗੱਲ ਕਰੀਏ ਤੇ ਮਾਨ ਸਾਹਿਬ ਨੇ ਜਦੋਂ ਖਟਕੜ ਕਲਾਂ ਵਿੱਚ ਸਹੁੰ ਚੁੱਕੀ ਸੀ, ਇੱਕੋ ਕਸਮ ਖਾਧੀ ਸੀ ਕਿ ਮੈਂ ਕਰਪਸ਼ਨ ਖਤਮ ਕਰਾਂ, ਕਿੰਨੀ ਠੱਲ ਪਈ ਹੈ?
ਬਹੁਤ ਵੱਡੇ ਲੈਵਲ ਤੇ ਕਰਪਸ਼ਨ ਠੱਲ ਪਈ ਹੈ। ਅੱਜ ਤੁਸੀਂ ਇਹ ਕਹਿ ਸਕਦੇ ਹੋ, ਜੇਕਰ ਕੋਈ ਕਰਦਾ ਵੀ, ਉਹ ਖੁਦ ਜ਼ਿੰਮੇਵਾਰ ਹੈ। ਇਹ ਨਹੀਂ ਕਿ ਕਿਸੇ ਐਮਐਲਏ ਦੇ ਘਰ, ਕਿਸੇ ਮੰਤਰੀ ਦੇ ਘਰ ਜਾਂ ਮੁੱਖ ਮੰਤਰੀ ਦੇ ਘਰ ਕੋਈ ਮਹੀਨਾ ਜਾਂਦਾ ਜਾਂ ਹਫਤਾ ਜਾਂਦਾ। ਜੇਕਰ ਅੱਜ ਪੋਲੀਟੀਕਲ ਜਿੰਨੀ ਵੀ ਜਮਾਤ ਹੈ, ਉਹ ਕਿਸੇ ਵੀ ਬਿਊਰੋਕਰੇਸੀ ਦੀ ਜਿਹੜੀ ਪੁਸ਼ਤ ਪਨਾਹੀ ਨਹੀਂ ਕਰਦੀ ਵੀ ਤੂੰ ਜਿਹੜੀ ਹੈ ਰਿਸ਼ਵਤ ਲੈ। ਸੋ ਅੱਜ ਵੀ ਆਪਾਂ ਕਹਿੰਦੇ ਹਾਂ, ਜੇਕਰ ਕੋਈ ਕਿਸੇ ਦੇ ਨਾਲ ਕੋਈ ਧੱਕਾ ਹੈ, ਕੋਈ ਪੈਸੇ ਮੰਗਦਾ, ਸਾਡੇ ਨਾਲ ਸੰਪਰਕ ਕਰੋ। ਕੋਈ ਬਿਲਕੁਲ ਜਿਹੜਾ ਜਾਇਜ਼ ਕੰਮ ਹੈ, ਬਿਨਾਂ ਪੈਸੇ ਤੋਂ ਕਰਾ ਕੇ ਦੇਵਾਂਗੇ।
ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਬੜਾ ਚਰਚਿਤ ਲੋਕ ਸਭਾ ਹੈਗੀ ਹੈ। ਇਹ ਪਹਿਲਾਂ ਵੀ ਇੱਥੇ ਜਿਹੜੇ ਕਿ ਕਾਂਗਰਸ ਦੇ ਮਨੀਸ਼ ਤਿਵਾੜੀ ਜੀ ਰਹੇ, ਪ੍ਰੇਮ ਸਿੰਘ ਚੰਦੂਮਾਜਰਾ ਰਹੇ, ਬਿੱਟੂ ਜੀ ਰਹੇ ਨੇ। ਇਸ ਵਾਰ ਕੰਗ ਜੀ ਨੂੰ ਉਤਾਰਿਆ ਗਿਆ। ਵਿਰੋਧੀ ਦਾ ਇਹ ਕਹਿਣਾ ਕਿ ਕੰਗ ਸਾਹਿਬ ਤਾਂ ਬਾਹਰੋਂ ਆਏ ਨੇ, ਇਹਨਾਂ ਨੂੰ ਕੀ ਪਤਾ ਪੰਜਾਬ ਦੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦਾ।
ਚੰਦੂਮਾਜਰਾ ਸਾਹਿਬ ਪਟਿਆਲੇ ਤੋਂ ਨੇ ਤੇ ਸਿੰਗਲਾ ਸਾਹਿਬ ਸੰਗਰੂਰ ਤੋਂ ਨੇ ਤੇ ਲੋਕ ਸਭਾ ਦੇ ਵਿੱਚ ਹੀ ਮੋਹਾਲੀ ਪੈਂਦਾ, ਕੰਗ ਸਾਹਿਬ ਮੋਹਾਲੀ ਦੇ ਨੇ। ਦੋ ਵਾਰ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਰਹੇ ਨੇ, 8 ਸਾਲ ਸੈਨੇਟ ਦੇ ਮੈਂਬਰ ਰਹੇ ਨੇ, ਐਮਏ ਐਲਐਲਬੀ ਨੇ, 2 ਸਾਲ ਤੋਂ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰਾ ਨੇ। ਬੇਦਾਗ ਸ਼ਖਸੀਅਤ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਬੋਲਣ ਵਾਲਾ ਮੁੰਡਾ ਹੈ, ਆਵਾਜ਼ ਚੱਕ ਕੇ ਰੱਖਣ ਵਾਲਾ ਮੁੰਡਾ ਹੈ। ਅੱਜ ਇਸੇ ਕਰਕੇ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੱਲ ਹੋ ਰਹੀ ਹੈ ਕਿ ਹਲਕੇ ਦੀ ਗੱਲ ਜਿਹੜਾ ਕੰਗ ਸਾਹਿਬ ਜਾ ਕੇ ਉੱਥੇ, ਹਲਕੇ ਦੀ ਇੱਕੋ ਹੀ ਮੰਗ, ਸਾਨੂੰ ਚਾਹੀਦਾ ਕੰਗ, ਕਿ ਕੰਗ ਚਾਹੀਦਾ ਕਿ ਜਿਹੜਾ ਅੱਜ ਲੋਕ ਸਭਾ ਵਿੱਚ ਜਾ ਕੇ ਅਨੰਦਪੁਰ ਸਾਹਿਬ ਦੇ ਜਿਹੜਾ ਮੁੱਦੇ ਆ ਉਹਨਾਂ ਦੀ ਗੱਲ ਰੱਖੇ ਔਰ ਉਹਨਾਂ ਦੇ ਹੱਲ ਕਰਾਵੇ। ਚੰਦੂਮਾਜਰਾ ਸਾਹਿਬ ਨੂੰ ਮੌਕਾ ਦਿੱਤਾ, ਦੋ ਵਾਰ ਗਡਕਰੀ ਸਾਹਿਬ ਨੂੰ ਲਿਆਏ, ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਸੜਕ ਜਾਂਦੀ ਹੈ। ਐਡਾ ਵੱਡਾ ਝੂਠ ਜੋ ਗੁਰੂ ਘਰ ਖੜ੍ਹ ਕੇ ਬੋਲ ਸਕਦੇ ਨੇ, ਉਹਨਾਂ ਤੋਂ ਲੋਕੀ ਹੁਣ ਕੀ ਉਮੀਦਾਂ ਕਰ ਸਕਦੇ ਆ? ਸੋ ਕਹਿਣ ਦਾ ਭਾਵ ਬੰਗਿਆਂ ਤੋਂ ਅਨੰਦਪੁਰ ਸਾਹਿਬ ਵਾਲੀ ਸੜਕ ਜਿਹੜੀ ਹੈ, ਇਹ ਅਸੀਂ ਬੰਗਿਆਂ ਤੋਂ ਅਨੰਦਪੁਰ ਸਾਹਿਬ ਨੂੰ 28 ਕਰੋੜ ਰੁਪਇਆ ਜਦੋਂ ਸਰਕਾਰ ਬਣੀ ਉਸੇ ਟਾਈਮ ਅਸੀਂ ਜਿਹੜਾ ਰਿਲੀਜ਼ ਕਰਾਇਆ। 18 ਕਰੋੜ ਰੁਪਇਆ ਖਰਚ ਚੁੱਕੇ ਆ, 10 ਕਰੋੜ ਰੁਪਇਆ ਜਿਹੜਾ ਸੀ ਸਾਡਾ ਉਹ ਪੈਂਡਿੰਗ ਸਾਡੇ ਕੋਲ ਪਿਆ ਸੀਗਾ ਸਰਕਾਰ ਕੋਲ। ਕੁਛ ਐਨਓਸੀ ਦੇ ਰੌਲਾ ਸੀ, ਕਿਉਂਕਿ ਮੂਹਰੇ ਦਰਖਤ ਆਉਂਦੇ ਸੀ, ਪਹਾੜ ਆਉਂਦੇ ਸੀ, ਉਹ ਬਾਬਾ ਜੀ ਨੇ ਸੇਵਾ ਲਈ ਹੈ ਉਹ। ਕਿਉਂਕਿ ਹੁਣ ਜੇਕਰ ਅਸੀਂ ਜਾਂ ਸਰਕਾਰ ਕੋਈ ਇੱਦਾਂ ਦਰਖਤ ਪੁੱਟਦੀ ਜਾਂ ਆਪਾਂ ਕਹਿੰਦੇ ਹਾਂ ਕਿ ਪਹਾੜ ਪੁੱਟਦੇ, ਫਿਰ ਕਹਿਣਾ ਜੀ ਮਾਈਨਿੰਗ ਕਰਦੇ ਆ, ਜੇ ਕਰਦੇ ਆ। ਉਹ ਬਾਬਾ ਜੀ ਨੇ ਸੇਵਾ ਲਈ ਹੈ, ਬਾਬਾ ਜੀ ਨੇ ਉਹਨਾਂ ਨੂੰ ਸਾਫ਼ ਕੀਤਾ ਤੇ ਅੱਗੇ ਜਿਹੜਾ 10 ਕਰੋੜ ਸਾਡਾ ਜਿਹੜਾ ਪਿਆ ਸੀਗਾ ਉਹ ਅਸੀਂ ਲਗਾ ਰਹੇ ਹਾਂ। ਔਰ ਅੱਗੇ ਸਾਡੀ ਮੰਗ ਇਹ ਵੀ ਹੈ, ਕਿਉਂਕਿ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਬਾਬਾ ਜੀ ਬਹੁਤ ਪਹਿਲੇ ਵੀ ਉਹਨਾਂ ਨੇ ਪੁਲਾਂ ਦੀਆਂ ਸੇਵਾਵਾਂ ਦਿੱਤੀਆਂ, ਸੜਕਾਂ ਦੀਆਂ ਸੇਵਾਵਾਂ ਦਿੱਤੀਆਂ, ਬੜੇ ਸਤਿਕਾਰਯੋਗ ਨੇ, ਉਹਨਾਂ ਦੀ ਕਿਰਪਾ ਹੈ। ਅੱਜ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਸਾਰਾ ਕ੍ਰੈਡਿਟ ਜਾਂਦਾ ਜਿਹੜਾ ਮੂਹਰੇ ਹੋ ਕੇ ਲੱਗੇ ਹੋਏ ਨੇ, ਔਰ ਉਹਨਾਂ ਦੀ ਕਿਰਪਾ ਨਾਲ ਹੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ ਕੰਗ ਸਾਹਿਬ ਜਿਹੜਾ ਆ ਬੰਗਿਆਂ ਤੋਂ ਅਨੰਦਪੁਰ ਸਾਹਿਬ ਨੂੰ ਚਾਰ ਮਾਰਗ ਜਿਹੜਾ ਜ਼ਰੂਰ ਕਰਾ ਕੇ ਦੇਣਗੇ।
ਜੇ ਗੱਲ ਕਰੀਏ ਇਲੈਕਸ਼ਨ ਪ੍ਰਚਾਰ ਦੀ, ਤੇ ਹੁਣ ਇਸ ਵੇਲੇ ਸੀਐਮ ਸਾਹਿਬ ਜਿਹੜੇ ਇਕੱਲੇ, ਭਗਵੰਤ ਮਾਨ ਸੀ ਇਕੱਲੇ ਲੱਗੇ ਨੇ, ਕੇਜਰੀਵਾਲ ਸਾਹਿਬ ਦਾ ਅੰਦਰ ਜਾਣਾ ਲੱਗਦਾ ਨਹੀਂ ਪ੍ਰਚਾਰ ਨੂੰ ਥੋੜ੍ਹਾ ਜਿਹਾ ਘੱਟ ਪਿਆ?
ਦੇਖੋ, ਇਹ ਬਹੁਤ ਵੱਡੀ ਤਾਨਾਸ਼ਾਹੀ ਹੈ।
ਪਰ ਮੋਦੀ ਸਾਹਿਬ ਨੂੰ ਪਿਛਲੇ ਇਤਿਹਾਸ ਤੋਂ ਸਬਕ ਲੈਣਾ ਚਾਹੀਦਾ ਸੀ। ਜਦੋਂ ਐਮਰਜੈਂਸੀ ਲੱਗੀ ਹੈ, ਐਮਰਜੈਂਸੀ ਤੋਂ ਬਾਅਦ ਕੀ ਹਾਲਾਤ ਬਣੇ ਆ, ਉਹੀ ਅੱਜ ਦੇਸ਼ ਦੇ ਵਿੱਚ ਜਿਹੜੀ ਅਣਐਲਾਨੀ ਜਿਹੜੀ ਐਮਰਜੈਂਸੀ ਹੈ ਮੋਦੀ ਸਾਹਿਬ ਨੇ ਲਾਈ ਹੋਈ ਹੈ। ਵੱਖ-ਵੱਖ ਸਟੇਟਾਂ ਦੇ ਵਿੱਚ ਵੱਖ-ਵੱਖ ਪੋਲੀਟੀਕਲ ਬੰਦਿਆਂ ਦੇ ਨਾਲ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ, ਜਿਹੜੇ ਬੁੱਧੀਜੀਵੀ ਹੈ ਉਹਨਾਂ ਨੂੰ ਅੰਦਰ ਦਿੱਤਾ, ਵੱਡੇ ਵੱਡੇ ਵਿਦਵਾਨਾਂ ਨੂੰ ਅੰਦਰ ਦਿੱਤਾ। ਅੱਜ ਜਿਹੜਾ ਇੰਡੀਆ ਅਲਾਇੰਸ ਦਾ ਸੀਗਾ, ਦਿੱਲੀ ਦੀ ਧਰਤੀ ਦੇ ਉੱਤੇ ਐਡਾ ਵੱਡਾ ਇਕੱਠ ਸਾਰੀਆਂ ਪਾਰਟੀਆਂ ਦਾ ਜਿਹੜਾ ਇੱਕ ਮੁੱਠ ਹੋ ਕੇ ਇਹ ਸੁਨੇਹਾ ਸੀਗਾ ਕਿ ਮੋਦੀ ਸਾਹਿਬ ਨੇ ਜਿਹੜੀ ਅਣਐਲਾਨੀ ਐਮਰਜੈਂਸੀ ਲਾਣੀ ਹੈ, ਉਹਦਾ ਮੂੰਹ ਤੋੜਮਾ ਜਵਾਬ ਜਿਹੜਾ ਇੰਡੀਆ ਅਲਾਇੰਸ ਜ਼ਰੂਰ ਦੇਊਗਾ।
ਮੁਕਾਬਲਾ ਕਿੱਦਾਂ ਲੱਗਦਾ ਹੈ ਵੀ ਕਾਂਗਰਸ ਦੇ ਵਿੱਚ ਵਿਰੋਧੀ ਤਾਂ ਇਹ ਵੀ ਕਹਿ ਰਹੇ ਤੇ ਕਾਂਗਰਸ ਤੇ ਆਪ ਦੇ ਵੀ ਸਮਝੌਤਾ, ਜਿੱਥੇ ਕਿਤੇ ਆਪ ਦਾ ਕੈਂਡੀਡੇਟ ਤਕੜਾ ਉੱਥੇ ਕਾਂਗਰਸ ਦਾ ਹਲਕਾ ਹੈ, ਜਿੱਥੇ ਕਾਂਗਰਸ ਦਾ ਤਕੜਾ ਉੱਥੇ ਆਪ ਦਾ ਹਲਕਾ ਹੈ, ਲਾਈਟ ਹੈ। ਕੀ ਲੱਗਦਾ ਵੀ ਫਾਈਟ ਜਿਹੜੀ ਹੁਣ ਇਹਨਾਂ ਦੋਨਾਂ ਤੋਂ ਛੱਡ ਕੇ ਤੀਜੀ ਪਾਰਟੀ ਨਾਲ ਹੈ, ਭਾਜਪਾ ਨਾਲ ਜਾਂ ਅਕਾਲੀ ਦਲ ਨਾਲ?
13 ਦੇ ਵਿੱਚ ਸਾਡਾ ਇੱਕ ਵੀ ਕੈਂਡੀਡੇਟ ਜਿਹੜਾ ਹਲਕਾ ਨਹੀਂ ਹੈ। ਜਿਹੜੇ ਸ਼ੈਰੀ ਕਲਸੀ ਨੌਜਵਾਨ ਮੁੰਡਾ ਹੈ ਖੁੱਡੀਆਂ ਸਾਹਿਬ ਦਾ ਆਪਣਾ ਇਤਿਹਾਸ ਹੈ, ਕਿੰਨਾ ਸੰਘਰਸ਼ ਉਹਨਾਂ ਦਾ।
ਜੀ,
ਉਸ ਤੋਂ ਬਾਅਦ ਪੱਪੀ ਪ੍ਰੈਸ਼ਰ ਜੀ ਸਾਡੇ ਲੁਧਿਆਣੇ ਤੋਂ ਨੇ, ਕਿੰਨੇ ਨੌਜਵਾਨਾਂ ਨੂੰ ਉਹਨਾਂ ਨੇ ਨਸ਼ੇ ਤੋਂ ਬਾਹਰ ਕੱਢਿਆ ਔਰ ਲੋਕਾਂ ਦੇ ਵਿੱਚ ਜਿਹੜੀ ਉਹਨਾਂ ਦੀ ਹਰਮਨ ਪਿਆਰਤਾ ਹੈ। ਜੀਪੀ ਸਾਡਾ ਨੌਜਵਾਨ ਹੈ। ਔਰ ਉਹ ਤੋਂ ਬਾਅਦ ਡਾਕਟਰ ਬਲਬੀਰ, ਜਿਨ੍ਹਾਂ ਨੇ ਕਿ 829 ਆਮ ਆਦਮੀ ਕਲੀਨਿਕ ਜਿਹੜੇ ਆ ਉਹ ਦਿੱਤੇ ਨੇ।
ਜੀ ਜੀ,
ਅਨੰਦਪੁਰ ਸਾਹਿਬ ਤੋਂ ਕੰਗ ਸਾਹਿਬ ਹੈ, ਡਾਕਟਰ ਰਾਜਕੁਮਾਰ ਜੀ ਚੱਬੇਵਾਲ ਤੋਂ ਆਪਣਾ ਇੱਕ ਚੰਗਾ ਹੋਲਡ ਰੱਖਦੇ ਆ ਤੇ ਹੁਸ਼ਿਆਰਪੁਰ ਹਲਕੇ ਤੋਂ ਹੈ। ਅੰਮ੍ਰਿਤਸਰ ਕੁਲਦੀਪ ਧਾਲੀਵਾਲ, ਕਿਆ ਬਾਤ ਹੈ, 911 ਜਿਨ੍ਹਾਂ ਦੀ ਕਿ ਆਪਣੀ ਸ਼ਖਸੀਅਤ ਹੈ, ਕਿਉਂਕਿ ਉਹਨਾਂ ਨੇ NRI ਮੰਤਰੀ ਨੇ, ਜ਼ਮੀਨਾਂ ਦੇ ਉੱਤੇ ਕਿੰਨਿਆਂ ਦੇ ਕਬਜ਼ੇ ਛਡਾਏ ਆ।
ਅੰਮ੍ਰਿਤਸਰ ਤੋਂ ਧਾਲੀਵਾਲ ਸਾਹਿਬ।
ਸਾਡਾ ਜਿਹੜਾ ਵੇਟ ਹੁੰਦਾ ਉਹ ਪਬਲਿਕ ਦਾ ਹੁੰਦਾ ਹੈ। ਕੈਂਡੀਡੇਟ ਹਮੇਸ਼ਾ ਜਿਹੜਾ ਹਲਕਾ ਭਾਰਾ ਆ ਉਹ ਪਬਲਿਕ ਨਾਲ ਹੁੰਦਾ ਹੈ। ਆਪਣਾ ਮੈਂ ਜੇ ਅੱਜ ਮੈਂ ਕਹਾਂ ਵੀ ਜੈ ਸਿੰਘ ਰੌੜੀ ਕੀ ਹੈ, ਕੁਛ ਨਹੀਂ ਹੈਗਾ। ਜੇ ਪਬਲਿਕ ਮੇਰੇ ਨਾਲ ਹੈ ਮੈਂ ਸਭ ਕੁਛ ਹਾਂ।
ਪਰ ਰੋੜੀ ਸਾਹਿਬ ਦੋ ਵਾਰੀ MLA ਬਣੇ ਨੇ, ਉਹ ਡਿਪਟੀ ਸਪੀਕਰ ਵੀ ਨੇ, ਕਿ ਰੋੜੀ ਸਾਹਿਬ ਨੇ ਨਹੀਂ ਦਾਅਵਾ ਕੀਤਾ ਵੀ ਇਸ ਵਾਰ ਮੈਨੂੰ ਵੀ ਮੌਕਾ ਦਿਓ?
ਅੱਜ ਨਹੀਂ, ਜਿੱਥੇ ਸਾਡੀ ਡਿਊਟੀ ਲੱਗੀ ਆਪਾਂ ਖੁਸ਼ ਹਾਂ, ਆਪਾਂ ਇਲਾਕੇ ਦੀ ਸੇਵਾ ਕਰ ਰਹੇ ਹਾਂ। ਜਿੱਥੇ ਜਿੱਥੇ ਪਾਰਟੀ ਦੇ ਜੋ ਹੁਕਮ ਹੁੰਦੇ ਉੱਦਾਂ ਹੀ ਹੁੰਦਾ। ਸੋ ਕਹਿਣ ਦਾ ਭਾਵ ਅੱਜ ਰੌੜੀ ਕੁਛ ਨਹੀਂ ਹੈ, ਜੇ ਹੈ ਤਾਂ ਲੋਕਾਂ ਨਾਲ ਹੀ ਹੈ, ਲੋਕਾਂ ਦੀ ਸੇਵਾ ਆ, ਲੋਕਾਂ ਦੀ ਤਾਕਤ ਹੈ। ਲੋਕੀ ਜੇਕਰ ਹੱਥ ਸਿਰ 'ਤੇ ਹੱਥ ਰੱਖਣ ਤਾਂ ਸਭ ਕੁਛ ਆ, ਹੱਥ ਚੁੱਕਣ ਦਾ ਗੱਲ ਖਤਮ ਹੈ।
ਪਰ ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਨੂੰ ਕੈਂਡੀਡੇਟ ਨਹੀਂ ਲੱਭ ਰਿਹਾ, ਕਾਂਗਰਸ ਦਾ ਛੱਡਿਆ ਜਾਂ ਅਕਾਲੀ ਦਲ 'ਚੋਂ ਛੱਡਿਆ, ਕਾਂਗਰਸ ਤੋਂ ਰਾਜਕੁਮਾਰ ਚੱਬੇਵਾਲ ਜੀ ਲਏ, ਜੀਵ ਮਹਿੰਦਰ ਜੀ ਲਏ, ਬਹੁਤ ਸਾਰੇ ਇੱਦਾਂ ਦੇ ਕੈਂਡੀਡੇਟ ਲਏ ਜਿਹਨਾਂ ਲੱਗਦਾ ਸੀ ਇਹਨਾਂ ਕੋਲ ਆਪਣਾ ਕੈਂਡੀਡੇਟ ਹੈ ਨਹੀਂ, ਦੂਜੇ ਦਾ ਕੈਂਡੀਡੇਟ ਅਡਾਪਟ ਕਰ।
ਵਿਰੋਧੀ ਕਹਿ ਰਹੇ ਨੇ, ਲੋਕੀ ਤਾਂ ਨਹੀਂ ਕਹਿ ਰਹੇ।
ਹਾਂਜੀ
ਲੋਕੀ ਤਾਂ ਇਹ ਕਹਿ ਰਹੇ ਆ ਕਿ ਅਕਾਲੀ ਦਲ ਨੂੰ ਕੈਂਡੀਡੇਟ ਜਿਹੜੇ ਦਿੱਤੇ ਸੀ ਉਹ ਛੱਡ ਕੇ ਜਾ ਰਹੇ ਆ ਅੱਜ, ਕਿਉਂਕਿ ਅਕਾਲੀ ਦਲ ਬੜੀ ਪਵਿੱਤਰ ਜਮਾਤ ਹੈ। ਮੈਂ ਬਾਦਲ ਕੀ ਕਹੂੰਗਾ, ਬਾਦਲ ਸਾਹਿਬ ਆਪ ਮੈਦਾਨ ਚੋਂ ਭੱਜ ਗਏ, ਅੱਜ ਉਹਨਾਂ ਦੇ ਕੈਂਡੀਡੇਟ ਵੀ ਭੱਜ ਗਏ ਚੰਡੀਗੜ੍ਹ ਤੋਂ।
ਜੀ ਜੀ ਜੀ, ਚੰਡੀਗੜ੍ਹ
ਜਦੋਂ ਪੰਜਾਬ ਦਾ ਪ੍ਰਧਾਨ ਹੀ ਕਹੇ ਮੈਂ ਇਲੈਕਸ਼ਨ ਨਹੀਂ ਲੜਨਾ, ਤਾਂ ਥੱਲੇ ਵਾਲੇ ਕਹਿੰਦੇ ਸਾਡਾ ਫਾਹਾ ਕਾਹਨੂੰ ਦਿੱਤਾ ਹੈ। ਕਹਿਣ ਦਾ ਭਾਵ ਅੱਜ ਜਿੰਨੇ ਵੀ ਤੁਸੀਂ ਦੇਖੋ ਕਾਂਗਰਸ ਦੇ ਕੈਂਡੀਡੇਟ ਹੈ ਭਾਵੇਂ ਅਕਾਲੀ ਦਲ ਦੇ ਆ, ਉਹ ਬੜੀ ਨਮੋਸ਼ੀ 'ਚ ਹੈ।
ਜੀ।
ਜਦੋਂ ਪਿੰਡਾਂ ਜਾਂਦੇ ਆ ਤੇ ਲੋਕੀ ਉਹਨਾਂ ਨੂੰ ਉਹ ਰਿਸਪੌਂਸ ਨਹੀਂ ਮਿਲ ਰਿਹਾ। ਕੱਲ੍ਹ ਵੀ ਬਾਦਲ ਸਾਹਿਬ ਗੜ੍ਹਸ਼ੰਕਰ ਆ ਕੇ ਗਏ ਆ, ਉਹੀ 10-20 ਕੁ ਮੋਟਰਸਾਈਕਲ ਬੜੇ ਨਮੋਸ਼ੀ 'ਚ ਗਏ ਆ। ਕਹਿਣ ਦਾ ਭਾਵ ਜੇ ਕੰਮ ਕੀਤੇ ਹੋਣ ਤਾਂ ਲੋਕੀ ਹੱਥ ਫੁੱਲਾਂ 'ਤੇ ਚੱਕਦੇ ਆ।
ਨਹੀਂ, ਪੰਜਾਬ ਬਚਾਓ ਯਾਤਰਾ ਜਿਹੜੀ ਆ, ਲੱਗਦਾ ਨਹੀਂ ਵੀ ਆਉਣ ਵਾਲੀ 24 ਦੇ ਵਿੱਚ ਜਿਹੜੀ ਇਲੈਕਸ਼ਨ ਹੋ ਰਹੀ ਹੈ 1 ਜੂਨ ਨੂੰ, ਕੋਈ ਅਫੈਕਟਡ ਕਰੇਗੀ ਜਾਂ ਫਲੋਪ ਜਾ ਰਹੀ ਹੈ?
ਮੈਨੂੰ ਦੱਸਣ ਦੀ ਲੋੜ ਨਹੀਂ, ਗੜ੍ਹਸ਼ੰਕਰ ਦੇ ਲੋਕੀ ਦੱਸਦੇ ਆ, ਸੈਲੇ ਮਾਲਪੁਰ ਪਹੁੰਚੇ ਉੱਥੋਂ ਦੇ ਲੋਕੀ ਦੱਸਦੇ ਆ ਵੀ ਉਹਨਾਂ ਦਾ ਬਾਜਾ ਵੱਜ ਗਿਆ ਆ।
ਅੱਛਾ ਜੀ।
ਤੇ ਕੰਗ ਸਾਹਿਬ ਦੀ ਗੱਲ ਕਰੀਏ, ਕੰਗ ਸਾਹਿਬ ਨੇ ਕਿਹੜੇ ਖਾਸ ਮੁੱਦੇ, ਤੁਸੀਂ ਇੱਥੇ ਅਨੰਦਪੁਰ ਸਾਹਿਬ ਦੇ ਵਿੱਚੋਂ ਗੜ੍ਹਸ਼ੰਕਰ ਹਲਕੇ ਤੋਂ ਵਿਧਾਇਕ ਹੋ, ਡਿਪਟੀ ਸਪੀਕਰ ਹੋ, ਤੁਸੀਂ ਪੰਜਾਬ ਦੀ ਗੱਲ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤੇ ਕਿਹੜੇ ਖਾਸ ਪਹਿਲੂ ਆਧਾਰ ਤੇ ਮੁੱਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਜਾਂ
ਉਹਨਾਂ ਦੇ ਧਿਆਨ ਵਿੱਚ ਪਹਿਲਾਂ ਹੀ ਸਾਰੇ ਮੁੱਦੇ ਨੇ। ਗੜ੍ਹਸ਼ੰਕਰ ਦੀਆਂ ਦੋ ਤਿੰਨ ਮੇਨ ਮੰਗਾਂ ਸੀ, ਉਹ ਤਾਂ ਸੀਐਮ ਸਾਹਿਬ ਨੇ ਪਹਿਲਾਂ ਹੀ ਅਨਾਉਂਸ ਕਰਤਾ। ਗੜ੍ਹਸ਼ੰਕਰ ਦਾ ਬਾਈਪਾਸ ਸੀਗਾ, ਗੜ੍ਹਸ਼ੰਕਰ ਦਾ ਨਾਲ ਜਿਹੜਾ ਕੰਢੀ ਇਲਾਕਾ ਸੀ ਸਾਡਾ, ਉੱਥੇ ਜੰਗਲੀ ਜਾਨਵਰਾਂ ਦੀ ਉਜਾੜੇ ਦੀ ਗੱਲ ਹੈ, ਔਰ ਅਨੰਦਪੁਰ ਸਾਹਿਬ ਨੂੰ ਜਿਹੜਾ ਆ ਰੇਲਵੇ ਲਾਈਨ ਦੇ ਨਾਲ ਜੋੜਨਾ ਬਲਾਚੌਰ ਦਾ ਜਾਂ ਹੋਰ ਬੜੇ ਪੁਆਧ ਦਾ ਏਰੀਆ, ਉੱਥੇ ਪਾਣੀ ਦੀ ਬਹੁਤ ਦਿੱਕਤ ਹੈ, ਦਰਿਆ ਨੂੰ ਕੋਲੋਂ ਲੰਘਦਾ, ਨਹਿਰ ਹੈ ਨਹੀਂ ਗੀ। ਇਹ ਸਾਰੇ ਮੁੱਦੇ ਜਿਹੜੇ ਆ ਉਹਨਾਂ ਦੇ ਧਿਆਨ 'ਚ ਹੈ। ਖਾਸ ਕਰਕੇ ਗੜ੍ਹਸ਼ੰਕਰ ਦੇ ਮੈਂ ਦੋ ਮੁੱਦੇ ਦੱਸੇ ਆ, ਬੰਗਿਆਂ ਤੋਂ ਅਨੰਦਪੁਰ ਸਾਹਿਬ ਦਾ ਰੋਡ ਮੇਨ ਮੁੱਦਾ ਹੈ। ਇਸ ਤੋਂ ਇਲਾਵਾ ਜਿਹੜੇ ਖਾਸ ਮੁੱਦੇ ਨੇ ਲੋਕਾਂ ਦੇ ਵਿੱਚ ਜਾ ਰਹੇ ਆ, ਜਿਹੜੀ ਲੋਕੀ ਗੱਲ ਕਹਿ ਰਹੇ ਆ ਉਹ ਫੀਡਬੈਕ ਲੈ ਰਹੇ ਆ, ਅੱਗੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ।
ਕੱਲ੍ਹ ਪਰਸੋਂ ਜਿਹੜਾ ਪੁੰਛ ਦੇ ਵਿੱਚ ਕੁਝ ਆਪਣੇ ਸੈਨਿਕ ਜਿਹੜੇ ਸ਼ਹੀਦ ਹੋਏ, ਕੁਝ ਉਹਨਾਂ 'ਤੇ ਹਮਲਾ ਵੀ ਹੋਇਆ, ਉਹਨੂੰ ਲੈ ਕੇ ਚੰਨੀ ਸਾਹਿਬ ਦਾ ਬਿਆਨ ਇਹ ਆਇਆ ਕਿ ਭਾਜਪਾ ਜਿਹੜੀ ਆਪ ਕਰਵਾ ਰਹੀ ਹੈ, ਭਾਜਪਾ ਸਟੰਟ ਖੇਡ ਰਹੀ ਹੈ। ਤੁਸੀਂ ਇਹ ਬਤੌਰ ਆਮ ਆਦਮੀ ਪਾਰਟੀ ਕਿਵੇਂ ਵੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਸ਼ਹਾਦਤ ਉਹਨਾਂ ਦੀ ਜਿਹੜੀ ਹੈ ਲਾਸਾਨੀ ਸ਼ਹਾਦਤ ਹੈ। ਸਾਡੇ ਦੇਸ਼ ਦੇ ਅੱਜ ਤੱਕ ਹੁਕਮਰਾਨ ਜਿਹੜੇ ਆ ਉਹ ਨਾਕਾਮ ਰਹੇ ਨੇ, ਬਾਰਡਰਾਂ ਦੇ ਉੱਤੇ ਸਾਡੇ ਸ਼ਹੀਦ ਜਿਹੜੇ ਆ ਉਹ ਸ਼ਹਾਦਤ ਪਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਜਿਹੜੇ ਆ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਅਟੈਕ ਨੇ ਉਹ ਜਿਹੜੇ ਆ ਮੁੱਦਾ ਜਿਹੜਾ ਆ ਉਹਨੂੰ ਪੋਲੀਟੀਕਲ ਨਾ ਕੀਤਾ ਜਾਵੇ। ਚੰਨੀ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੁੰਦੀ ਉਹਨਾਂ ਲਈ ਵੱਡੀ ਗੱਲ ਹੁੰਦੀ।
ਤੇ ਇੱਕ ਕਨ੍ਹਈਆ ਨੇ ਜਿਹਨੇ ਕੱਲ੍ਹ ਲੁਧਿਆਣਾ ਦੇ ਵਿੱਚ ਇੱਕ ਗੀਤ ਦੇ ਵਿੱਚ ਇਹ ਗੱਲ ਕਹੀ ਹੈ ਕਿ ਸਾਰਾ ਕੁਝ ਬਣਾ ਦਿਓ ਲੇਕਿਨ ਚਰਚ ਨਹੀਂ ਹੋਣੀ। ਧਰਮ ਦਾ ਮੁੱਦਾ ਤਾਂ ਹੈ ਹੀ ਨਹੀਂ, ਇਲੈਕਸ਼ਨ ਕਮਿਸ਼ਨ ਤਾਂ ਕਹਿੰਦੇ ਧਰਮ ਦੇ ਮੁੱਦੇ ਤੇ ਗੱਲ ਨਹੀਂ ਕਰਨੀ, ਪਰ ਕਨ੍ਹਈਆ ਜੀ ਨੇ ਇਹ ਗੱਲ ਕਹੀ ਹੈ, ਬਿੱਟੂ ਸਾਹਿਬ ਨੱਚਦੇ ਆ ਨਜ਼ਰ ਆ ਰਹੇ ਆ, ਵੀ ਉਹਨਾਂ ਨੇ ਕਿਹਾ ਕਿ ਚਰਚ ਨਹੀਂ ਹੋਣੀ ਚਾਹੀਦੀ। ਇਸ ਬਿਆਨ ਨੂੰ ਕਿਵੇਂ ਵੇਖਿਆ ਤੁਸੀਂ?
ਦੇਖੋ, ਜਦੋਂ ਕੰਮ ਦੀ ਰਾਜਨੀਤੀ, ਅਸੀਂ ਕਿਹਾ ਸੀ ਕਿ ਅਸੀਂ ਜਿਹੜਾ ਆ ਰਾਜਨੀਤੀ ਕਰਨੀ, ਰਾਜਨੀਤੀ ਬਦਲਣਾ ਆ। ਜੇਕਰ ਅੱਜ ਪ੍ਰਧਾਨ ਮੰਤਰੀ ਸਾਹਿਬ ਨੂੰ ਸਕੂਲਾਂ ਵਿੱਚ ਪ੍ਰਾਈਵੇਟ ਇੱਕ ਟੈਂਟ ਵਾਲਾ ਸਕੂਲ ਬਣਾ ਕੇ ਜਾ ਕੇ ਦੇਖਣਾ ਪੈ ਰਿਹਾ, ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਕੰਮ ਦੀ ਰਾਜਨੀਤੀ ਕੀਤੀ ਹੈ। ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ, ਅਸੀਂ ਕੋਈ ਵੀ ਬੋਲੀ ਬੋਲ ਸਕਦੇ ਹਾਂ, ਕਿਸੇ ਵੀ ਧਰਮ ਨੂੰ ਅਪਣਾ ਸਕਦੇ ਹਾਂ, ਕਿਤੇ ਵੀ ਆਪਣੀ ਆਵਾਜ਼ ਰੱਖ ਸਕਦੇ ਹਾਂ। ਸਾਨੂੰ ਰਾਈਟ ਟੂ ਸਪੀਚ ਹੈ, ਰਾਈਟ ਟੂ ਰਿਲੀਜੀਅਸ ਹੈ। ਯਾਨੀ ਕਹਿਣ ਦਾ ਭਾਵ ਸਾਨੂੰ ਇਹ ਕਿ ਧਰਮ ਨੂੰ ਪਿੱਛੇ ਛੱਡ ਕੇ ਉਹ ਸਾਡਾ ਇੱਕ ਅੰਦਰੂਨੀ ਆਪਣਾ ਆ, ਮੈਂ ਕਿਹਨੂੰ ਮੰਨਦਾ, ਤੁਸੀਂ ਕਿਹਨੂੰ ਮੰਨਦੇ ਆ, ਇਹ ਸਾਡਾ ਆਪਣਾ। ਸਾਨੂੰ ਅੱਜ ਜਿਹੜਾ ਆ ਜੇਕਰ ਕੰਮ ਨਾ ਕੀਤੇ ਹੋਣ, ਫਿਰ ਕਿਤੇ ਨਾ ਕਿਤੇ ਜਿਹੜਾ ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਲੈਣਾ ਪੈਂਦਾ।
ਤੇ ਮੋਦੀ ਸਾਹਿਬ ਦੇ ਮੰਗਲ ਸੂਤਰ ਦੀ ਗੱਲ ਤੇ ਕਿਹਾ ਗਿਆ, ਮੰਗਲ ਸੂਤਰ ਨੂੰ ਲੈ ਕੇ ਕਿੱਦਾਂ ਦਾ ਬਿਆਨ ਜਿਹੜਾ ਆ?
ਮੈਂ ਤੁਹਾਨੂੰ ਉਹੀ ਬੇਨਤੀ ਕੀਤੀ, ਜੇ ਮੋਦੀ ਸਾਹਿਬ ਨੇ ਕੰਮ ਕੀਤੇ ਹੋਣ, 10 ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ, ਇਲੈਕਸ਼ਨ ਦੇ ਵਿੱਚ ਆ ਕੇ ਤੁਹਾਨੂੰ ਇੱਦਾਂ ਦੇ ਮੁੱਦੇ ਛੂਹਣੇ ਪੈਣ, ਇਹਦਾ ਮਤਲਬ ਕੀ ਹੈ? ਅੱਜ ਦੱਸਣ ਕਿੰਨੇ ਨੌਕਰੀ ਦਿੱਤੀ ਹੈ, ਨੋਟਬੰਦੀ ਕੀਤੀ ਉਹਦਾ ਕੀ ਫਾਇਦਾ ਹੋਇਆ ਲੋਕਾਂ ਨੂੰ, GST ਕੀਤੀ ਵਪਾਰੀਆਂ ਦਾ ਕੀ ਫਾਇਦਾ ਹੋਇਆ ਉਹਦੇ ਨਾਲ, ਕਿੰਨੇ ਨੌਜਵਾਨਾਂ ਨੂੰ ਜਿਹੜਾ 2 ਕਰੋੜ ਨੌਕਰੀ ਕਹਿੰਦੇ ਸੀ, ਕਿੰਨਾ ਕੀ ਕੀਤਾ ਹੈ? ਕਹਿਣ ਦਾ ਭਾਵ ਅੱਜ ਜੇਕਰ ਤੁਸੀਂ ਕਹਿੰਦੇ ਸਿਲੰਡਰ ਚੱਕ ਕੇ 200 400 ਤੋਂ 1200 ਕਰਤਾ ਸੀ, ਫ੍ਰੀ ਦਿੱਤਾ, ਉਹ ਭਰਾਉਣ ਨੂੰ ਪੈਸੇ ਨਹੀਂ ਹੈ ਲੋਕਾਂ ਕੋਲ। ਅੱਜ ਲੋਕਾਂ ਨੂੰ ਜਿਹੜਾ ਆ ਇੱਕ ਚੰਗੇ ਦੇਸ਼ ਦੇ ਵਿੱਚ ਸੇਫ ਰਹਿਣਾ ਚਾਹੁੰਦੇ ਆ, ਆਪਣੇ ਪੜ੍ਹਿਆ ਲਿਖਿਆ ਦੇਸ਼ ਹੋਣਾ ਚਾਹੀਦਾ ਹੈ, ਆਪਣੀ ਸਿਹਤ ਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਐਜੂਕੇਸ਼ਨ, ਹੈਲਥ, ਐਨਵਾਇਰਮੈਂਟ, ਇੰਪਲੋਇਮੈਂਟ, ਇਹ ਮੇਨ ਮੁੱਦੇ ਨੇ, ਇਹਨਾਂ ਤੇ ਗੱਲ ਹੋਣੀ ਚਾਹੀਦੀ ਹੈ। ਕੌਣ ਕਿਹਨੂੰ ਮੰਨਦਾ, ਕੌਣ ਕਿਹੜੀ ਕੀ ਪਾਉਂਦਾ, ਇਹ ਗੱਲਾਂ ਜਿਹੜੀਆਂ ਸੈਕੰਡਰੀ ਹੋਣੀ ਚਾਹੀਦੀ।
ਪੰਜਾਬ ਦੇ ਵਿੱਚ ਮਾਈਨਿੰਗ ਨੂੰ ਲੈ ਕੇ ਬੜਾ ਇੱਕ ਲੋਕਾਂ ਵਿੱਚ ਚਰਚਾ ਕਿ ਅੱਗੇ ਤੇ ਕਾਂਗਰਸ ਵੇਲੇ ਕੁਝ ਮਿਲ ਜਾਂਦਾ ਸੀ, ਕੁਝ ਰੇਟ ਤੇ ਸੀ, ਅੱਜ ਆਮ ਆਦਮੀ ਵੇਲੇ ਤੇ ਮਿਲਦਾ ਨਹੀਂ, ਜੇ ਮਿਲਦਾ ਤੇ ਬਹੁਤ ਮਹਿੰਗਾ ਮਿਲਦਾ ਆ।
ਇਹਦੇ ਤੇ ਸਾਡੀ ਪਾਲਿਸੀ ਬੜੀ ਜਲਦ ਆ ਰਹੀ ਹੈ। ਯਾਨੀ ਕਿ ਕਹਿਣ ਦਾ ਭਾਵ ਅੱਜ ਵੀ ਮੁੱਖ ਮੰਤਰੀ ਸਾਹਿਬ ਨੇ ਕਿੰਨੇ ਤੁਸੀਂ ਪਿੱਛੇ ਦੇਖਿਆ ਕਿ ਕਿੰਨਿਆਂ ਪਿੰਡਾਂ ਦੇ ਵਿੱਚ ਜਿਹੜੇ ਖੱਡਾਂ ਚਲਾਈਆਂ। ਅੱਜ ਇਹ ਨਹੀਂ ਕਹਿ ਸਕਦੇ ਕਿ ਕੋਈ ਪੋਲੀਟੀਕਲ ਬੰਦਾ ਕਿਸੇ ਦੀ ਪੁਸ਼ਤ ਪਨਾਹੀ ਕਿਸੇ ਮਾਈਨ ਨੂੰ ਲੈ ਕੇ ਹੈ। ਗੜ੍ਹਸ਼ੰਕਰ ਤਾਂ ਸਾਡੇ ਕੋਈ ਖੱਡ ਦਰਿਆ ਹੈ ਨਹੀਂਗਾ। ਸਾਡੇ ਤਾਂ ਇੱਥੇ ਭਰਤੀ ਦੀ ਟਰਾਲੀ ਲੈ ਕੇ ਲੋਕੀ ਜਿਹੜੇ ਆ ਆਪਣੇ ਖੇਤਾਂ ਤੋਂ ਆਪਣੇ ਘਰ ਨੂੰ ਪਾਉਂਦੇ ਆ। ਉਹ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਮਿੱਟੀ ਦੀ ਵੀ ਲੋੜ ਹੈ, ਰੇਤੇ ਦੀ ਵੀ, ਕੰਸਟਰਕਸ਼ਨ ਦੀ ਵੀ ਲੋੜ ਹੈ। ਜੇਕਰ ਪਾਣੀ ਤੋਂ ਬਾਅਦ ਕੋਈ ਚੀਜ਼ ਵਰਤੀ ਜਾਂਦੀ, ਕੰਕਰੀਟ ਹੈ। ਅੱਜ ਸੜਕਾਂ ਬਣਨੀਆਂ ਨੇ, ਪਿੰਡਾਂ 'ਚ ਗਲੀਆਂ ਬਣਨੀਆਂ ਨੇ, ਮੈਰਿਜ ਪੈਲਸ ਬਣਨੇ ਨੇ ਜਾਂ ਲੋਕਾਂ ਨੇ ਆਪਣੇ ਘਰ ਬਣਾਉਣੇ ਨੇ, ਕੰਕਰੀਟ ਨਾਲ ਹੀ ਬਣਨੇ ਆ। ਪਾਲਿਸੀ ਇਹਦੀ ਬਹੁਤ ਜਲਦ ਜਿਹੜੀ ਹੈ ਚੰਗੇ ਹੋ ਕੇ ਜਿਹੜਾ ਹੈ ਲੋਕਾਂ ਨੂੰ ਵੀ ਦਿੱਕਤ ਨਾ ਆਵੇ ਤੇ ਜਿਹੜੀਆਂ ਗਾਈਡਲਾਈਨ ਨੇ ਉਹ ਵੀ ਫੋਲੋ ਕੀਤੀਆਂ ਜਾਣ। ਮੈਨੂੰ ਲੱਗਦਾ ਕਿ ਸਰਕਾਰ ਇੱਦਾਂ ਕਰੂਗੀ।
ਦੇਸ਼ ਦੀਆਂ ਸੀਟਾਂ ਨੇ, ਉਹਦੇ ਵਿੱਚ ਕਿੰਨਾ ਦਾ ਕਿੰਨਾ ਲੱਗ ਰਿਹਾ?
ਮੋਦੀ ਸਾਹਿਬ ਕਹਿ ਰਹੇ ਕਿ 400 ਪਾਰ ਇੱਕ ਦਿਨ ਹੀ ਹੈ। ਤੁਸੀਂ ਅੱਜ ਰਾਜਸਥਾਨ ਦੇਖੋ, ਮੱਧ ਪ੍ਰਦੇਸ਼ ਦੇਖੋ, ਛੱਤੀਸਗੜ੍ਹ ਦੇਖੋ, ਬਿਹਾਰ ਦੇਖੋ, ਯੂਪੀ ਦੇਖੋ, ਜੋ ਪਿਕਚਰ ਇੱਕ ਬਣਾਈ ਜਾ ਰਹੀ ਸੀ ਉਹ ਪਿਕਚਰ ਨਹੀਂ ਹੈ, ਇੱਕ ਅਲੱਗ ਹੈ। ਲੋਕੀ ਤਾਨਾਸ਼ਾਹੀ ਦੇ ਖਿਲਾਫ ਜਿਹੜਾ, ਕਿਉਂਕਿ ਅੱਜ ਤੁਸੀਂ ਗੁਜਰਾਤ ਵਿੱਚ ਜਾ ਕੇ ਦੇਖ ਲਓ, ਉੱਥੋਂ ਸਾਡੇ 5 ਐਮਐਲਏ ਜਿੱਤੇ ਆ ਸਾਡੇ, ਅਸੀਂ ਉੱਥੇ ਸੀਟਾਂ ਜਿੱਤ ਰਹੇ ਹਾਂ। ਗੋਆ 'ਚ ਆਪਾਂ ਸੀਟ ਜਿੱਤੇ ਰਹੇ ਹਾਂ। ਯਾਨੀ ਕਹਿਣ ਦਾ ਭਾਵ ਇਹ ਹੈ ਕਿ ਉਹ 500 ਵਾਲਾ, 400 ਵਾਲਾ ਮੁੱਦਾ ਭੁੱਲ ਜਾਣ, ਕਿਉਂਕਿ ਅੱਜ ਉਹਨਾਂ ਨੂੰ ਅੰਦਰੋਂ ਅੰਦਰ ਹੀ ਬੜੇ ਡਰੇ ਹੋਏ ਨੇ ਕਿ ਹਾਲਾਤ ਕੀ ਹੋਣਗੇ। ਲੋਕੀ ਜਿਹੜਾ ਆ ਬਦਲਾਵ ਨੂੰ ਮੌਕਾ ਦੇਣਗੇ, ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਹੈ ਦੇਸ਼ ਵਿੱਚ ਬਣੂਗੀ।
ਪੰਜਾਬ ਦੀ 13 ਚੋਂ
13-0, ਪੰਜਾਬ ਬਣੇਗਾ ਹੀਰੋ, 13-0।
ਸੋ ਇਹ ਸਨ ਸਾਡੇ ਨਾਲ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਰਦਾਰ JaiKishanRodi ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚੋਂ 13-0 ਦੀ ਰੇਸ਼ੋ ਨਾਲ ਜਿਹੜੀ ਆਮ ਆਦਮੀ ਪਾਰਟੀ ਜਿੱਤੇਗੀ ਔਰ ਮੋਦੀ ਸਾਹਿਬ ਨੂੰ ਇੱਕ ਫਿਕਰ ਜਿਹੜੀ ਚਿੰਤਾ ਲੱਗੀ ਹੋਈ ਹੈ ਕਿ ਬਹੁਤ ਸਾਰੇ ਜਿਹੜੇ ਮੁੱਦੇ ਨੇ ਉਹ ਉਹਨਾਂ ਨੂੰ ਘੇਰਨਗੇ ਔਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਆ ਪਹਿਲੀ ਜੂਨ ਜਿਹੜੀ ਇਲੈਕਸ਼ਨ ਹੋਏਗੀ ਔਰ 4 ਜੂਨ ਨੂੰ ਜਿਹੜੇ ਰਿਜ਼ਲਟ ਆਉਣਗੇ, ਉਦੋਂ ਕੀ ਰਿਜ਼ਲਟ ਆਉਂਦੇ ਨੇ, ਕੀ ਆਉਂਦਾ ਹੈ, ਇਹ ਤੇ ਵੋਟਰ ਦੱਸਣਗੇ।